ਹੋ ਗਿਆ ਬੱਦਲ।
ਉਹ ਅਖੀਰਲੇ ਦਿਨ ਆ, ਪਹਿਲਾ ਦਿਨ ਆ ਨਾ ਅੱਜ ਤਾਂ ਕਰਕੇ।
ਪਹਿਲਾ ਦਿਨ ਆ ਨਾ ਅੱਜ ਮੋਟਰ ਮਾਸੜ ਹਨਾ।
ਆਹ ਦੇਖ ਪ੍ਰੀਤ, ਆਹ ਟਾਈਮ ਪੀਸ ਆ, ਇਹ ਤੇ ਦੇਸੀ ਮਹੀਨੇ ਵੀ ਰੱਖੇ ਹੈ, ਅੰਗਰੇਜ਼ੀ ਮਹੀਨੇ ਵੀ ਰੱਖੇ।
ਚਾਲੂ ਆ ਦੇ। ਆ ਜਿਹੜੇ ਮੈਂ ਘਰੇ ਬਣਾਏ ਸੀ ਨਾ।
ਹਾਂ ਹੀ ਹਾਂ।
ਆ ਪਹਿਲਾਂ ਮੈਂ, ਮਾਸੜ ਤੇ ਮਾਸੀ ਗਏ ਸੀ ਤਿੰਨੋਂ।
ਬਟ ਇੱਥੇ ਮਹਿੰਗਾ ਹੁੰਦਾ।
ਓ ਵਾਓ।
ਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਚੱਲੇ ਆਂ ਗਊਸ਼ਾਲਾ ਤੇ ਅੱਜ ਤੋਂ ਬਰਸ਼ੀ ਸ਼ੁਰੂ ਆ ਤੇ ਬਰਸ਼ੀ ਪੰਦਰਾਂ ਦਿਨ ਰਹਿੰਦੀ ਆ ਤੇ ਤੁਹਾਨੂੰ ਵੀ ਗਊਸ਼ਾਲਾ ਦੇ ਦਰਸ਼ਨ ਕਰਾਉਂਦੇ ਆ ਤੇ ਆਪਣੇ ਚੱਲ ਨਾਲ ਚੱਲੀ ਆ ਸੰਗਤ, ਸੰਗਤ ਤੁਹਾਨੂੰ ਦਿਖਾਉਂਦੇ ਆ। ਆ ਜੀ ਸੰਗਤ ਆਪਣੇ ਨਾਲ ਚੱਲੀ ਆ। ਇਹ
ਆ ਤੁਸੀਂ ਹੋ ਜੀ ਸੰਗਤ ਜੀ ਜਾਣ ਵਾਲੇ।
ਆ ਬੈਲਾ ਘਰੇ ਰਹਿਣਗੀਆਂ, ਰਾਖੀ ਰੱਖਣਗੀਆਂ। ਤੁਸੀਂ ਦੇਖਿਆ ਹੀ ਹੋਣਾ ਮੇਰਾ ਬਰਥਡੇ ਗਿਫਟ, ਮੇਰੀ ਭੈਣ ਨੇ, ਭਾਂਜੇ ਨੇ, ਭਾਂਜੀ ਨੇ, ਸਾਰਿਆਂ ਨੇ ਰਲ ਕੇ ਦਿੱਤਾ ਮੈਨੂੰ। ਦੱਸਿਓ ਜੀ ਕਿਵੇਂ ਆ, ਮੈਨੂੰ ਤਾਂ ਬਹੁਤ ਸੋਹਣਾ।
ਦੀ ਅੱਜ ਮਾਸੀ ਨੇ ਵੀ ਘਰੇ ਜਾਣਾ ਸੀ ਤੇ ਮੰਮੀ ਕਹਿੰਦੀ ਜਾਣ ਤੋਂ ਪਹਿਲਾਂ ਆਪਾਂ ਵੀ ਬੱਧਨੀ ਜਾ ਆਉਂਦੇ ਹਾਂ। ਬੱਧਨੀ ਜੀ ਹੈਗੀ ਹੈ ਬਰਸ਼ੀ ਇੱਕੀ ਤਰੀਕ ਤੱਕ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲੇ ਵਾਲਿਆਂ ਦੀ, ਤੇ ਜਿਹੜੇ ਮੋਗੇ 'ਚ ਰਹਿੰਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਕਿ ਬਰਸ਼ੀ ਚੱਲਦੀ ਆ।
ਬੱਦਲ।
ਪਹਿਲਾ ਦਿਨ ਆ ਨਾ ਅੱਜ ਮੋਟਰ ਮਾਸੜ
ਅਖੀਰਲੇ ਦਿਨ ਆ, ਪਹਿਲਾ ਦਿਨ ਆ ਨਾ ਅੱਜ ਤਾਂ ਕਰਕੇ ਵੀ ਬਰਸ਼ੀ ਦਾ।
ਕਿਹੜਾ? ਹਾਂ, ਆ ਮੈਂ
ਆ ਪਹਿਲਾਂ ਮੈਂ, ਮਾਸੜ ਤੇ ਮਾਸੀ ਗਏ ਸੀ ਤਿੰਨੋਂ, ਜਲੇਬੀਆਂ ਲਿਆਂਦੇ ਹੁੰਦੇ ਸੀ।
ਆ ਮੈਂ ਵੀ ਗਿਆ ਸੀ, ਆਪਾਂ ਸਾਰੇ ਮੋਟਰਸਾਈਕਲ ਤੇ ਗਏ ਸੀ ਤਿੰਨੇ ਚਾਰ।
ਨਹਿਰ ਖਾਲੀ ਆ ਨਾ ਹਜੇ।
ਦੇਖ ਲਓ ਜੀ, ਕਈ ਨਹਿਰਾਂ ਸੁੱਕੀਆਂ ਪਈਆਂ ਨੇ, ਥੋੜਾ ਜਿਹਾ ਪਾਣੀ ਆ, ਕਈ ਵਿਚਾਰੇ ਇਹ ਜਾਣ ਕੇ ਬਾਬਾ ਜੀ ਖਾਲੀ ਕਰਾ ਦਿੰਦੇ ਬਰਸ਼ੀ ਦੇ ਟਾਈਮ, ਬੰਦ
ਪੁਰਾਣਾ ਹੂੰ
ਨਹਿਰ ਬੰਦ ਕਰਾ ਦਿੰਦੇ ਆ।
ਕਰਾ ਦਿੰਦੇ ਆ। ਹੂੰ ਅੱਗੇ ਇੱਕ ਵਾਰੀ ਮੁੰਡਾ ਡੁੱਬ ਗਿਆ।
ਹਾਂ।
ਠੀਕ। ਜਵਾਕ ਚੌੜ ਵਾਲੀ ਕਰਦੇ ਆ ਨਾ, ਫਿਰ ਬੰਦ ਕਰਾ ਦਿੰਦੇ ਨੇ।
ਵਿੱਚ ਮੱਛੀਆਂ ਵੀ ਆਉਣਗੀਆਂ।
ਵਧੀਆ ਫਿਰ, ਵਧੀਆ ਫਿਰ ਬੰਦ ਕਰਾ ਦਿੰਦੇ ਨੇ।
ਹੋਣਗੀਆਂ ਹੀ।
ਫੜਨ ਨੂੰ ਵਧੀਆ ਨਾ।
ਕਈ ਨਹਿਰਾਂ ਦੇ ਬੰਨ ਟੁੱਟੀ ਜਾਂਦੇ ਭਰ ਭਰ ਹਨਾ।
ਕਿਹੜੀਆਂ ਆਉਣਗੀਆਂ? ਛੱਡਣ ਨੂੰ ਠੀਕ ਹੋਣਗੀਆਂ ਮਾਸੀ। ਆ ਚੱਲ ਰਹੀ ਆ ਨਾ ਨਹਿਰ ਤਾਂ।
ਦੁਕਾਨਾਂ ਦੀ ਤਿਆਰੀ ਕਰਨ ਵੀ ਲੱਗ ਗਏ ਲੋਕ।
ਨਹੀਂ ਤਾਂ
ਤਾਂ ਹੀ ਕਿਹਾ ਸੀ ਉੱਪਰ ਤੇ ਆ ਜਾਓ, ਇੱਥੇ ਜੀ ਖੱਡੇ ਵਾਲੇ ਆ।
ਜਦੋਂ ਆਪਣੇ ਉੱਥੇ ਬੋਰ ਲੱਗੇ ਪਏ ਇਹੋ ਜਿਹੀਆਂ ਪਾਈਪਾਂ ਹੀ ਪਈਆਂ ਉੱਥੇ ਵੀ।
ਸੜਕ ਤੇ ਵਧੀਆ ਉੱਪਰ।
ਪਰ ਮਾਸੀ ਨੂੰ ਹੀ ਆਪਾਂ ਨੂੰ ਖਬਰ।
ਇਦੋਂ ਮਤਲਬ।
ਚਲੋ ਆਪਾਂ ਵੀ ਪਹਿਲੇ ਦਿਨ ਮੱਥਾ ਟੇਕ ਜਾਂਦੇ ਆ ਜੀ, ਫਿਰ ਤਾਂ ਕਹਿੰਦੇ ਰਸ਼ ਵੀ ਬਹੁਤ ਹੋ ਜਾਂਦਾ ਇੱਥੇ।
ਮੈਂ ਭੁੱਲ ਜੂੰਗਾ ਯਾਰ ਮੱਥਾ ਟੇਕਣ।
ਇਹ ਚਾਹ ਪੀ।
ਲੋ ਜੀ, ਲੰਗਰ ਆਪਾਂ ਛਕ ਲਿਆ ਏ, ਗੁਰਲੀਨ ਹੁਣੀ ਰਹਿ ਗਏ। ਹਾਂ ਨਹੀਂ,
ਮੰਮਾ ਨਹੀਂ ਲੈਣਾ ਹੈਗਾ ਬਸ।
ਸੇਲ ਲੱਗੀ ਹੋਈ ਹੈ ਨਾ, ਵੀਹ ਤੀਹ ਪੰਜਾਹ।
ਬੜਾ ਬੋਲਦਾ।
ਕੌਣ?
ਉਹ ਭੁੱਖਾ ਦੇਖੀ ਕਿੰਨੇ ਦਾ।
ਦੋ ਸੌ ਦਾ ਉਹ ਵਾਲਾ, ਦੋ ਸੌ ਦਾ। ਟਰੈਕਟਰ ਕਿੰਨੇ ਸੋਹਣੇ ਆ, ਨਿੱਕੇ ਨਿੱਕੇ ਜਿਹੇ। ਨੇਲ ਪਾਲਿਸ਼ ਆ, ਮੈਂ ਨੇਲ ਪਾਲਿਸ਼ ਦੇਖ ਲੈ ਇੱਕ ਅੱਧੀ।
ਇੰਨੀਆਂ ਨੇਲ ਪਾਲਿਸ਼ਾਂ ਤੁਹਾਡੇ ਕੋਲ?
ਹੈਂ?
ਯਾਰ ਮੈਂ ਬੁੱਕ ਕਰਾਇਆ ਸੀ ਨਾ, ਮੇਰੀ ਬੀਬੀ ਨੇ ਇੱਕ ਦਿਨ ਮੈਨੂੰ ਉਹ ਲੈ ਕੇ ਦਿੱਤਾ ਸੀ। ਉਹ ਉਹ ਉਹਨੇ ਪੈਨਸ਼ਨ ਚ ਲੈ ਕੇ ਦਿੱਤਾ ਸੀ ਨਾ ਆਪਾਂ ਨੂੰ।
ਹਾਂ, ਸੀ ਤਾਂ ਸੀਗਾ ਉੱਪਰ, ਸ਼ਾਇਦ ਕੁਝ ਬਣਿਆ ਵੀ ਸੀਗਾ, ਮੁੱਠਾ ਜਿਹਾ ਫੜਨ ਵਾਲਾ।
ਯਾਦ ਨਹੀਂ।
ਚੱਲ ਪ੍ਰੀਤ, ਇਹਨਾਂ ਨੇ ਜਾਣਾ।
ਬਟ ਇੱਥੇ ਮਹਿੰਗਾ ਹੁੰਦਾ। ਖਿੱਚ ਕੇ ਲਾਓ। ਵਾਓ, ਕਿੰਨਾ ਜ਼ਿਆਦਾ ਸੌਫਟ ਹੈ। ਹੱਥ ਤੇ ਅਸੀਂ ਲੈਣਾ ਨਹੀਂ ਸੀ, ਸਿਰਫ ਵੀਡੀਓ ਦੇਖਣੀ ਆ।
ਓ ਵਾਓ,
ਦੇਖਿਆ ਨਹੀਂ ਸੀ।
ਸਾਈਡ ਹੋਈ।
ਚੱਲ ਗਲੀਨ ਤੋਂ ਡੈਡੀ ਬੁਲਾਈ ਜਾਂਦਾ, ਗੱਡੀ ਨਹੀਂ ਖੜਨ ਦੇ ਰਹੇ ਉਹ ਮਾਸੀ।
ਕਿੱਥੇ?
ਆਹ ਦੇਖ ਪ੍ਰੀਤ, ਆਹ ਟਾਈਮ ਪੀਸ ਆ, ਇਹ ਤੇ ਦੇਸੀ ਮਹੀਨੇ ਵੀ ਰੱਖੇ ਹੈ, ਅੰਗਰੇਜ਼ੀ ਮਹੀਨੇ ਵੀ ਰੱਖਿਆ ਆ।
ਚਲੋ ਆ ਦੇ।
ਆ ਜਾ ਮਾਸੀ।
ਆ ਜਿਹੜੀ
ਆ ਜਿਹੜੇ ਮੈਂ ਘਰੇ ਬਣਾਏ ਸੀ ਨਾ।
ਹਾਂ ਹੀ ਹਾਂ,
ਦੇਖਦੇ ਕਿੰਨੇ ਦਾ ਹੀ ਇਹ। ਇੱਕੋ ਫਰੈਂਡ ਹੀ ਪੁਰਸ਼ ਆ।
ਸੋਹਣੇ ਇਹ ਰਾਜਸਥਾਨ ਤੋਂ ਵੀ ਆਉਂਦੇ, ਹਰਿਦੁਆਰ ਆਉਂਦੇ ਆ ਸੰਤ ਰਮੇਸ਼ ਮੁਨੀ।
ਹੂੰ ਹੂੰ। ਅਮਾ ਇੱਧਰਲੀ ਸਾਈਡ ਤੋਂ ਬਣਾਇਓ, ਅਮਾ ਇੱਧਰਲੀ ਸਾਈਡ ਤੋਂ ਬਣਾਇਓ।
ਗਾਇਸ, ਮੈਨੂੰ ਨੀਂਦ ਆ ਰਹੀ ਆ। ਆ ਬਾਲ ਛੱਡ ਦੇ ਮੇਰੇ।
ਤੂੰ ਵੀ ਕਹਦੇ ਹੁਣ ਆਪਾਂ ਚੱਲੇ ਆ।
ਹਾਂਜੀ, ਆਪਾਂ ਦੇਖ ਕੇ ਹੁਣ ਚੱਲੇ ਆ ਘਰੇ। ਮੱਥਾ ਟੇਕ ਲਿਆ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਚਾਰ ਚਾਰ ਲੱਡੂ ਵੀ ਲੈ ਲਏ, ਚਾਹ ਨਾਲ ਪਕੌੜੇ ਵੀ ਖਾ ਲਏ।
ਪ੍ਰਸ਼ਾਦ।
ਪ੍ਰਸ਼ਾਦ ਮਿਲਿਆ ਸੀ, ਬਾਬਾ ਜੀ ਕਹਿੰਦੇ ਪਹਿਲਾਂ ਪ੍ਰਸ਼ਾਦਾ ਛਕੋ ਭਾਈ, ਫਿਰ ਪ੍ਰਸ਼ਾਦ ਲਿਓ, ਫਿਰ ਫੇਰ ਘਰੇ ਜਾਇਓ। ਤੇ ਤੁਸੀਂ ਜੇ ਨੇੜੇ ਹੋ ਤੁਸੀਂ ਵੀ ਆ ਸਕਦੇ, ਦੂਰ ਵਾਲੇ ਵੀ ਵੈਸੇ ਆਉਂਦੇ ਆ। ਤੇ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਇਹਨਾਂ ਨੇ ਇੱਥੋਂ ਸਮਾਪਤੀ ਕਰਕੇ ਤੇਈ ਤਰੀਕ ਤੋਂ ਉਨੱਤੀ ਤਰੀਕ ਤੱਕ ਜਾਣਾ ਹਰਿਦੁਆਰ, ਉੱਥੇ ਸੱਤ ਦਿਨ ਜੀ ਇਹ ਲੰਗਰ ਲੱਗੂਗਾ ਪਾਣੀ ਪ੍ਰਸ਼ਾਦੇ ਦਾ।
ਚਲੋ ਚੁੱਪ ਕਰ, ਹੁਣ ਹੁਣ ਚੁੱਪ ਕਰ ਮਾਸੀ।
ਲੰਗਰ ਪ੍ਰਸ਼ਾਣੇ ਪ੍ਰਸ਼ਾਦਾ ਲੱਗੂਗਾ, ਇਹ ਹਰਿਦੁਆਰ ਜਾਣਗੇ।
ਨਰਾਤੇ ਉੱਥੇ ਕਰਨਗੇ।
ਹਾਂ ਨਾ, ਇਹ ਸੱਤ ਦਿਨ ਉੱਥੇ ਲੈ ਜਾਂਦੇ ਆ ਇਹ ਲੰਗਰ ਲੈ ਕੇ, ਨਾਲ ਬੀਬੀਆਂ ਵੀ ਜਾਂਦੀਆਂ ਤੇ ਅਹ ਜਿਹੜੇ ਸੇਵਾਦਾਰ ਉਹ ਵੀ ਜਾਂਦੇ ਆ।
ਆਂਟੀ, ਟੋਕਰੀ ਕਿੰਨੇ ਦੀ ਆ?
ਮੈਂ ਪੁੱਛਣਾ ਦੀ ਤਾਂ ਗੱਡੀ ਤੇ ਰੋਕ ਲੈਂਦੇ।
ਛੋਟੀ ਆ ਫਿਰ ਉਹ ਪੁੱਤ।
ਮੱਛ ਦੇ ਹੰਝੂ।
ਨਾ ਦੇਖਿਆ ਰਾਤ ਜਮੀ।
ਕੱਲ ਹੀ ਮੰਮੀ ਨਾਲ ਲੜ ਕੇ ਹਟਿਆ ਵਾ, ਹੁਣ ਰੋਈ ਜਾਂਦਾ ਕੀ ਮੈਂ ਮੰਮੀ ਕੋਲ ਰਹਿਣਾ।
ਉਹ ਲੈ ਕੇ ਨਾ ਮੁਰਗਾ ਖੰਗ ਜੇ ਕੀ ਕਹਿੰਦੇ ਹੁੰਦੇ ਆ?
ਕੀ ਕੁੱਕੜ ਖਾਂਗੀ। ਮਾਸੀ ਚੱਲੀ ਹੁਣ ਆਪਣੀ ਘਰੇ ਜੀ, ਮਾਸੜ ਲੈਣ ਆਇਆ ਮਾਸੀ ਨੂੰ ਤੇ ਆਪਾਂ ਗਊਸ਼ਾਲਾ ਤੋਂ ਆਏ ਆ, ਮੱਥਾ ਆਪਾਂ ਟੇਕ ਲਿਆ ਵਾ ਤੇ ਗੁਰਲੀਨ ਨੇ ਜਿਹੜੀ ਮੇਰਾ ਟੌਪ ਪਾਇਆ ਸੀ ਉਹ ਵੀ ਲਾਤਾ। Did you like my top? ਹਾਂ
ਨੋ ਜਗ੍ਹਾ ਚਾਹੀਦੀ ਇਹਨੂੰ ਯਾਰ ਕੀ ਕਹਿੰਦੇ ਤੋੜ।
ਇੱਕ ਹੀ ਬੂਟਾ ਬਹੁਤ ਆ, ਇਹਦਾ ਬੀਜ ਕਰ ਕਰਕੇ ਆਪੇ ਹੀ ਹੋ ਜਾਣਾ।
ਮੀਂਹ ਆਊਗਾ ਇਹਦਾ ਮਤਲਬ ਹਾਲੇ।
ਹਾਂ, ਬੂਟਾ ਵੀ ਕੱਲ ਆਂਟੀ ਦੇਖ ਗਈ ਆ, ਕਿੰਨੇ ਸੋਹਣੇ ਲੱਗਦੇ ਨਾ।
ਮੀਂਹ ਆਊਗਾ ਹਾਲੇ।
ਆ ਲੈ ਕੇ ਚੱਲਦੇ ਪ੍ਰੀਤ, ਉਹ ਆ ਲੈ ਕੇ ਚੱਲਦੇ ਉਹ।
ਆਹ ਸਦਾ ਬਹਾਰ ਲੈ ਲਾ।
ਉਹ ਲੈ ਜਾਓ।
ਉਹ ਦੇ ਦੇ ਪਨੀਰ।
ਹਾਂ ਵਾਲੀ ਪਨੀਰੀ ਪੱਟਣੀ ਆ, ਆ ਪੱਟ ਲਾ। ਇਹ ਜੀ ਨਬੂ ਉਹਨਾਂ ਨੇ ਲੈ ਕੇ ਜਾਣੇ ਘਰੇ। ਮਾਸੀ ਕਹਿੰਦੀ ਸੋਹਣੇ ਆ ਬੂਟੇ, ਵਾਈਟ ਪਿੰਕ ਫੁੱਲਾਂ ਵਾਲੇ। ਤੇ ਹੁਣ ਮਾਸੀ ਘਰੇ ਲੈ ਕੇ ਚੱਲੀ ਆ। ਨਬੂ ਪੱਟ ਕੇ ਦੂਗਾ ਦੀ ਮੰਮਾ ਨੂੰ, ਪਰ ਵੱਡੇ ਵੱਡੇ ਪੱਟ ਨਾ, ਇਹਦੇ ਉੱਤੇ ਕਿੰਨੇ ਲੱਗੇ ਆ। ਮੰਮੀ ਨੇ ਇੱਕ ਬੂਟਾ ਲਾਇਆ ਸੀ, ਦੇਖੋ ਇਹਦੇ ਤੋਂ ਕਿੰਨੇ ਹੀ ਹੋ ਗਏ।
ਜਾਂਦੇ ਸੁੱਕ ਜਾਂਦੇ ਨੇ, ਉੱਤੇ ਦੇਖਿਆ ਸੀ ਗੱਡੀ ਜਾਂਦੇ ਜਾਂਦੇ ਉਹੀ ਸੁੱਕ ਗਏ ਸੀ।
ਇੱਕ ਅੱਧੇ ਬਹੁਤ ਆ ਪੁੱਤ।
ਨਹੀਂ ਸੁੱਕਦੇ।
ਚੰਗਾ, ਦਸ ਕੁ ਮਿੰਟ ਪੰਦਰਾਂ।
ਠੀਕ ਆ, ਡੀਐਸ ਲੈ ਲਈ।
ਹਾਂ, ਉਹ ਲੈ ਲਈ। ਤੈਨੂੰ ਫੋਨ ਦੇ ਦਿਆ ਕਰੀ, ਪਤਾ ਕਿਉਂ ਤਾਂ ਲੈ ਚੱਲੀ, ਫਿਰ ਇਹਨੇ ਪੜ੍ਹਨਾ ਨਹੀਂ। ਫੋਨ ਤਾਂ ਪੰਜ ਦਸ ਮਿੰਟ ਦੇ ਤਾ ਇਹਨੂੰ, ਠੀਕ ਹੈ ਬਸ।
ਫਿਰ ਮਾਸੀ ਜੀ ਹੌਲੇ ਕਿ ਦਿਨ ਫੋਨ ਲਾ ਲੈਂਦਾ।
ਪਰ ਮੰਮੀ, ਪਰ ਇੱਕ ਜ਼ਿਆਦਾ ਟਾਈਮ
ਬਸ ਬਾਹਲਾ ਟਾਈਮ ਨਹੀਂ ਗੱਲ ਕਰੇਗਾ ਨਹੀਂ, ਫਿਰ ਪੜ੍ਹਨ 'ਚ ਵੀ ਧਿਆਨ ਰੱਖਣਾ ਚੰਗਾ।
ਮੈਨੂੰ ਪਹੁੰਚ ਕੇ ਗੱਲ ਕਰਨੀ, ਮੈਨੂੰ ਬਹੁਤ ਜ਼ਿਆਦਾ ਗੱਲ।
ਹਾਂ ਬੇਟਾ, ਬੋਲ ਗੱਲ ਨਹੀਂ।
ਮਗਰਮੱਛ ਦੇ ਹੰਝੂ।
ਪਾਪਾ, ਰੋਇਓ ਨਾ ਰਾਤ, ਮੈਨੂੰ ਪਤਾ ਤੁਸੀਂ ਅੱਜ ਰਹੋਗੇ।
ਹੁਣ ਨੀ ਮਾਂ ਚੜਾਉਂਦਾ। ਕੁੱਟ ਕੇ ਜੱਫੀ ਪਾ ਲਾ, ਹੁਣ ਤਾਂ ਸੀਪੀ ਵੀ ਨਹੀਂ ਹੈਗਾ। ਪਾ ਲਾ ਕੁੱਟ ਕੇ।
ਚੱਲ ਆਹੋ ਜਿਹੜਾ ਤਵਾ ਲਾਊਗਾ ਓਏ। ਕੀ ਉੱਥੇ ਰੱਖ ਲੈ ਮੂਹਰੇ ਇੱਧਰ ਜਗ੍ਹਾ ਪਈ ਆ ਪੈਰਾਂ 'ਚ।
ਹੁਣ ਦੁਪਹਿਰ ਕਿਹੜੀ
ਮੇਰਾ ਪੁੱਤ, ਮੇਰੇ ਜੀ ਕਰਦਾ ਤੈਨੂੰ ਬਾਥਰੂਮ ਫਿਰ ਪੜ੍ਹਨ ਵਾ।
ਕੋਈ ਨਹੀਂ ਬੈ
ਡਰ ਗਈ?
ਉਹ ਉੱਥੇ ਦੀ ਆ।
ਮਕੜੀ ਸੀਗੀ ਥੱਲੇ ਜੜ ਤੇ ਸਾਰੀਆਂ।
ਮੱਕੜੀ ਕਿੱਥੇ ਆ?
ਛੇਤੀ ਛੇਤੀ ਸਕੂਲੋਂ।
ਹਾਂ ਬਸ ਕੋਈ ਨਹੀਂ।
ਸੀਟ ਤੇ ਤਾਂ ਨਹੀਂ ਧਿਆਨ ਰੱਖਿਆ ਕਰ ਪੁੱਤ, ਆ
ਚੱਲ ਠੀਕ,
ਗਿਆਨੀ
ਪੁੱਠੇ ਪੰਗਿਆਂ ਚ ਨਾ।
ਚੱਲ ਠੀਕ।
ਬਣਨਾ ਗਿਆਨੀ। ਚੰਗਾ।
ਪਾਪਾ ਚੁੱਪ।
ਚਲ ਠੀਕ ਆ ਮਾਸੀ।
ਠੀਕ ਹੈ, ਫੋਨ ਦੇ ਦਿਆ ਕਰੀ ਮੇਰੇ ਲੱਲੂ ਨੂੰ। ਠੀਕ
ਹਮ।
ਹੂੰ ਤੂੰ ਵੀ ਮਿਲਣ ਲੱਗੀ। ਰੋਣਾ ਨਹੀਂ ਮੇਰਾ ਸੋਹਣਾ ਪੁੱਤ।
ਚੱਲ ਠੀਕ ਹੈ ਫਿਰ ਅਸੀਂ ਚੱਲ- ਭੈਣ ਨੂੰ ਤਾਂ ਮਿਲਿਆ ਨੀ ਗਾ।
ਹੈਂ?
ਭੈਣ ਦੰਦ ਕੱਢੀ ਜਾਂਦੀ।
ਭੈਣ ਨੂੰ ਤਾਂ ਐਂ ਪਰੇ ਕਰ ਭੈਣ ਨੂੰ ਤਾਂ ਨਾਲ ਨਾ ਲੱਗ ਜੇ,
ਭੈਣ ਦੰਦ ਕੱਢੀ ਜਾਂਦੀ।
ਮੈਂ ਵੀ ਆ ਓਕੇ, ਆਲ ਦਾ ਬੈਸਟ, ਵਧੀਆ ਜਾਇਓ।
ਨਾਲ ਨਾ ਲੱਗ ਜੇ ਲੱਲੂ। ਹਾਂ ਹਾਂ, ਮੈਂ ਜਾ ਕੇ ਫੋਨ ਕਰੂੰਗੀ। Okay bye. ਅੱਜ ਨਹੀਂ ਭੱਜਦਾ, ਨਹੀਂ ਮੈਂ ਭੱਜਦਾ।
ਹੈ ਨਾ? ਬਾਏ ਕਰ ਦੇ ਤੂੰ ਵੀ। ਬੈਲਾ ਆਪਣੀ ਅੰਦਰ ਤਾੜੀ ਹੋਈ ਹੈ ਜੀ। ਜਾਂਦੀ ਵਾਰ ਦੀ ਮੱਥੇ ਤੇ ਕਿਸ। ਕਹਿੰਦਾ ਅੱਜ ਮੈਂ ਭੱਜਦਾ ਭੁੱਜਦਾ ਨਹੀਂਗਾ, ਪਿਛਲੀ ਵਾਰ ਭੱਜ ਗਿਆ ਸੀਗਾ।
ਮੰਮਾ, ਬਾਏ।
ਹਮ,
ਕੋਈ ਨਾ, ਰੋਣਾ ਕਿਉਂ?
ਕੋਈ ਨਾ, ਆ ਜਾ, ਆ ਜਾ,
ਨਾ ਤੇ ਤੇਰੀ ਮਾਂ ਹੁਣ ਆਹ ਵਾ, ਇਹਨੂੰ ਜੱਫੀ ਪਾ ਲਾ।
ਆ ਜਾ, ਚੱਲ ਆ ਜਾ।
ਚਲੋ ਜੀ, ਹੁਣ ਆਪਾਂ ਲੈਨੇ ਆ ਅਲਵਿਦਾ। ਇਸੇ ਤਰ੍ਹਾਂ ਹੀ ਆਪਾਂ ਵਲੌਗ ਨੂੰ ਕਰਦੇ ਆ end. Thanks for watching, bye.